ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ ਮਿੱਤਰਾਂ ਦਾ ਸਾਰਿਆਂ ਦਾ? ਠੀਕ ਠਾਕ ਜੀ। ਅੱਜ ਹੈ ਜੀ ਆਪਣਾ ਦੂਜਾ ਦਿਨ ਬੱਚੇ ਟੰਗਣ ਦਾ ਜੀ। ਕੱਲ੍ਹ ਟੰਗੇ ਤੇ ਜੀ, ਤੇ ਅੱਜ ਆ ਦੂਜਾ ਦਿਨ ਜੀ ਆਪਣਾ। ਏਦਾਂ ਟੰਗਦੇ ਰਹਾਂਗੇ ਜੀ ਰੋਜ਼, ਥੋੜ੍ਹੇ ਕੁ ਦਿਨ ਟੰਗ ਕੇ ਬਸ ਫੇਰ ਛੱਡਿਆ ਕਰਾਂਗੇ ਖੁੱਲ੍ਹੇ ਇਹਨਾਂ ਨੂੰ। 2 ਦਿਨ ਟੰਗਣ ਨਾਲੇ ਬਹੁਤ ਫਰਕ ਪੈ ਜਾਣਾ ਜੀ ਇਹਨਾਂ ਨੂੰ। ਜਿਵੇਂ ਬੱਚਾ ਛੱਡਿਆ ਵਾ ਸਿੱਧਾ ਜਾਲ ਤੇ ਹੀ ਜਾਊਗਾ, ਏਦਾਂ ਨਹੀਂ ਵੀ ਆਸੇ ਪਾਸੇ ਬੈਠੂਗਾ। 2 ਜਾਂ 3 ਦਿਨ ਮਾ ਬਾਹਲਾ ਫਰਕ ਪੈ ਜਾਂਦਾ ਜੀ। ਇੱਕ ਬੱਚਾ ਟਰਾਈ ਕਰਕੇ ਦੇਖਦੇ ਆ, ਛੱਡ ਕੇ ਦਿਖਾਉਣਾ ਤੁਹਾਨੂੰ। ਬਹੁਤ ਫਰਕ ਹੈ ਜੀ ਇਹ ਚੀਜ਼ ਦਾ, ਕਿਉਂਕਿ ਬੱਚਿਆਂ ਨੂੰ ਆਪਾਂ ਜੇ ਹੱਥ ਨਾਲ ਚੋਗ ਚੁਗ ਦਿੰਦੇ ਆ ਜੀ, ਬੱਚੇ ਹੋ ਜਾਂਦੇ ਆ ਸੀਲ। ਦੇਖਦੇ ਹਾਂ, ਕੋਸ਼ਿਸ਼ ਕਰਕੇ ਛੱਡ ਕੇ ਦੇਖਦੇ ਆ ਇੱਕ ਬੱਚਾ ਵੀ ਜਾਂਦਾ ਜਾਲ ਤੇ ਕਿ ਨਹੀਂ। ਆ ਲਓ, ਇੰਨਾ ਫਾਇਦਾ ਹੋ ਜਾਂਦਾ ਜੀ। ਦੋ ਬੱਚੇ ਖੁੱਲ੍ਹੇ ਛੱਡੇ ਆ ਜੀ। ਬੱਚੇ ਬਾਈ ਏਦਾਂ ਟੰਗਦੇ ਰਹਾ ਕਰਾਂਗੇ ਜੀ ਰੋਜ਼। ਤੇ ਅੱਜ ਤੁਹਾਨੂੰ ਕਬੂਤਰੀਆਂ ਦਾ ਸ਼ੌਂਕ ਕਰਾਉਂਦੇ ਆ ਜੀ। ਇਹ ਮਦੀਨਾ ਵਿੱਚ ਵੱਡੀਆਂ ਨੇ ਆਪਣੀਆਂ, ਵਿੱਚ ਬਾਜੀ ਛੁੱਟਣ ਤੋਂ ਰਹਿ ਗਈਆਂ, ਵਿੱਚ ਬਾਜੀ ਛੱਡੀਆਂ ਵੀਆਂ ਨੇ। ਲਓ ਦਿਖਾਓ, ਮੈਂ ਦਿਖਾਉ। ਤੇ ਇਹ ਦਿਖਾਉਂਦੇ ਤੁਹਾਨੂੰ ਕੁਦਰਤ ਦੇ ਰੰਗ। ਇਹ ਕਬੂਤਰ ਹੈ ਜੀ ਆਪਣਾ, ਅੰਨ੍ਹਾ ਕਬੂਤਰ ਹੈ। ਤੇ 2018 ਦਾ ਬੱਚਾ ਹੈ ਜੀ ਇਹ। ਆਪਣੇ ਆਪ ਹੀ ਦਾਣਾ ਪਾਣੀ ਖਾਂਦਾ ਤੇ ਆਪਣੇ ਆਪ ਹੀ ਚੁਗਦਾ ਜੀ। ਦੇਖੋ ਅੱਖਾਂ ਇਹਦੀ ਵਿੱਚੇ ਕੁੜੀ ਦੇ ਬਿਮਾਰੀ ਚ ਆ ਗਿਆ ਤਾਂ ਉਦੋਂ 2018 ਚ। ਤੇ ਕੁਦਰਤ ਦੇ ਰੰਗ ਹੈ, ਕਬੂਤਰੀ ਗਲ ਮਿਲਿਆ ਬਈ। ਇਹ ਹੈ ਰਾਜਨ ਵਾਲੇ ਕਬੂਤਰਾਂ ਦੀ। ਬਾਕੀ ਹੌਲੀ ਹੌਲੀ ਬਾਈ ਸ਼ੌਂਕ ਕਰਾਉਂਦਾ ਰਹੂੰਗਾ। ਜਾਲ ਤੇ ਚੱਲ, ਚੱਲ। ਏਦਾਂ ਖਿੱਚੀ ਜਾ ਬਾਬਾ ਜੀ ਬੱਚੇ। ਚੱਲ। ਹਟ ਜਾ ਪੁੱਤ।
ਸ਼ਾਬਾਸ਼, ਚਲੋ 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 ਚਲੋ, ਚੱਲ ਜਾਲ ਤੇ, ਚੱਲ ਚੱਲ ਚੱਲ। ਐਦਾਂ ਗਿੱਝ ਜਾਂਦੇ ਬਾਈ ਹੌਲੀ ਹੌਲੀ। ਦੋ ਤਿੰਨ ਕੁ ਦਿਨ ਪਾਏ ਆ ਜੀ। ਹਲੋ, ਆਪਣੇ ਆਪ ਅੰਦਰ ਚੱਲ ਗਿਆ ਬੱਚਾ। ਚੱਲ ਪੁੱਤ, ਚਲੋ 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 ਚਲੋ, ਸ਼ਾਬਾਸ਼, ਅੰਦਰ ਵੜ ਗਈ ਆਪਣੇ ਆਪ। ਜਿੰਨੀ ਕੁ ਨੌਲੇਜ ਹੈਗੀ ਫਿਰ ਕੁਝ ਨਾ ਕੁਝ ਬਾਈ ਰੋਜ਼ ਨਵਾਂ ਪਾਇਆ ਕਰਾਂਗੇ ਜੀ। ਇਹ ਤਾਂ ਹੋ ਗਿਆ ਅੱਜ ਬੱਚੇ ਗਜਾਉਣ ਦਾ ਤਰੀਕਾ, ਤੇ ਹੌਲੀ ਹੌਲੀ ਇਹਨਾਂ ਨੂੰ ਉਡਾਰੀ ਕਿਵੇਂ ਕਿਵੇਂ ਕਰਕੇ ਸਟੈਪ ਬਾਈ ਸਟੈਪ ਪਾਵਾਂਗੇ ਜੀ। ਆਪਾਂ ਹੌਲੀ ਹੌਲੀ ਸਾਰਾ ਕੁਝ ਦੱਸਿਆ ਕਰਾਂਗੇ ਜੀ। ਤੇ ਇੱਕ ਜ਼ਰੂਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਜਿਹੜੇ ਜਿਹੜੇ ਭਰਾ ਰਹਿ ਗਏ ਆ, ਤੇ ਆਪਣੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਬਾਈ, ਸ਼ੇਅਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।